ਇੱਕ ਨਿਹੰਗ ਸਿੰਘ ਹੁਣ ਪਿ- ਪਿੱਛੇ ਜੋ ਉਹਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਬਾਬਾ ਹਰਜੀਤ ਸਿੰਘ ਜੀ ਗਰੇਵਾਲ ਅਯੋਧਿਆ ਵਿੱਚ ਲੰਗਰ ਲਾ ਰਹੇ ਨੇ ਉਹ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਤੁਹਾਨੂੰ ਟਾਈਮ ਆਉਣ ਤੋਂ ਪਤਾ ਲੱਗ ਹੀ ਜਾਣਾ ਹੈ, ਉਹ ਤੁਹਾਨੂੰ ਟਾਈਮ ਆਉਣ ਤੋਂ ਪਤਾ ਲੱਗ ਹੀ ਜਾਣਾ ਹੈ। ਵੱਡੇ ਵਡੇਰੇ ਨੇ ਨਾ, ਉਹਨਾਂ ਦੀ ਲੋਕ ਮੜੀਆਂ ਤੇ ਜਾ ਕੇ ਦੀਵੇ ਬਾਲਦੇ ਨੇ, ਤੁਸੀਂ ਵੇਖਿਆ ਹੋਣਾ ਸਾਡੇ ਮਾਲਵੇ ਵਿੱਚ। ਉਹਦਾ ਮਤਲਬ ਇਹ ਹੁੰਦਾ ਹੈ ਵੀ ਜਦੋਂ ਕਿਸੇ ਦੀ ਮੜੀ ਤੇ ਦੀਵਾ ਬਲੇਗਾ, ਕਬਰ ਤੇ ਚਿਰਾਗ ਬਲੇਗਾ, ਉਹ ਦੂਰ ਜਾਂਦਾ ਰਾਹਗੀਰ ਜਿਹੜਾ ਉਹ ਇਹ ਕਹੂਗਾ ਵੀ ਇਹ ਬੰਦੇ ਤੇ ਜਿੱਥੇ ਦੀਵਾ ਬਲਦਾ ਔਲਾਦ ਜਿਉਂਦੀ ਹੈ। ਔਰ ਜਿਹੜਾ ਵੀ ਇਹ ਮਾਰਚ ਨੂੰ ਵੇਖੂਗਾ ਉਹ ਇਹ ਗੱਲ ਜ਼ਰੂਰ ਕਹੂਗਾ ਵੀ ਆਹ ਜਿਹੜੇ ਯੋਧੇ ਸੂਰਮੇ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਨੇ, ਇਹ ਸੂਰਬੀਰਾਂ ਦੀ, ਯੋਧਿਆਂ ਦੀ, ਸ਼ਹੀਦਾਂ ਦੀ ਜਿਹੜੀ ਔਲਾਦ ਹੈ ਉਹ ਅੱਜ ਵੀ ਜਿਉਂਦੀ ਹੈ। ਆਹ ਦੀਵਾ ਬਲਦਾ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਕੌਮੀ ਇਨਸਾਫ ਮੋਰਚੇ ਦੀ ਯਾਦ ਦੇ ਵਿੱਚ ਤੇ ਦੀਪ ਸਿੱਧੂ ਦੀ ਯਾਦ ਦੇ ਵਿੱਚ ਦੋ ਸਾਲ ਪਹਿਲਾਂ ਵਿਸ਼ਾਲ ਮਾਰਚ ਕੱਢਿਆ ਸੀ ਫਤਿਹਗੜ੍ਹ ਸਾਹਿਬ ਤੋਂ ਮੋਹਾਲੀ ਦੇ ਮੋਹਾਲੀ ਤੱਕ, ਤੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਲਈ ਇਹ ਮਾਰਚ ਕੱਢਿਆ ਜਾ ਰਿਹਾ। ਦੋ ਸਾਲ ਹੋ ਗਿਆ ਕੌਮੀ ਇਨਸਾਫ ਮੋਰਚਾ ਲੱਗੇ ਨੂੰ ਚੰਡੀਗੜ੍ਹ ਦੀਆਂ ਬਰੂਹਾਂ ਤੇ, ਤੇ ਸਾਡੇ ਨਾਲ ਪਰਵਾਨਾ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮ- ਮਾਰਚ ਨਿਕਲ ਰਿਹਾ ਹੈ, ਦੋ ਸਾਲ ਹੋ ਗਏ, ਪਹਿਲਾਂ ਦੀਪ ਸਿੱਧੂ ਨੇ ਕੱਢਿਆ ਸੀਗਾ ਤੇ ਹੁਣ ਸਾਲ ਲੱਗੇ ਹੋ ਗਏ ਕੌ- ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਦੇ ਬਰੂਹਾਂ ਤੇ ਲੱਗਿਆ ਹੋਇਆ, ਸਾਲ ਹੋ ਗਿਆ। ਤੇ ਕੋਈ ਅੱਗੇ ਦੀ ਪਲੈਨਿੰਗ ਹੁਣ ਕੀ ਨੇ, ਮਾਰਚ ਦਾ ਮਤਲਬ ਕੀ ਹੁਣ ਮੋਟਿਵ ਆ?
ਦੇਖੋ, ਮਾਰਚ ਜਿਹੜੇ ਨੇ ਨਾ ਮੋਟਿਵ, ਇਹ ਜਿਹੜਾ ਇਕੱਠ ਹੈ ਇਹ ਇਹ ਇਸ ਕਰਕੇ ਨਹੀਂ ਹੈ ਵੀ ਆਪਾਂ ਗੱਡੀਆਂ ਇਕੱਠੀਆਂ ਕਰ ਲਈਆਂ, ਮੋਹਾਲੀ ਚਲੇ ਗਏ, ਲੰਗਰ ਛਕ ਲਿਆ, ਨਹੀਂ। ਜਿਹੜੇ ਵੱਡੇ ਵਡੇਰੇ ਨੇ ਨਾ, ਉਹਨਾਂ ਦੀ ਲੋਕ ਮੜੀਆਂ ਤੇ ਜਾ ਕੇ ਦੀਵੇ ਬਾਲਦੇ ਨੇ, ਤੁਸੀਂ ਵੇਖਿਆ ਹੋਣਾ ਸਾਡੇ ਮਾਲਵੇ ਵਿੱਚ, ਇੱਥੇ ਪੁਆਧ 'ਚ ਵੀ ਬਾਲਦੇ, ਚ ਕਬਰਾਂ ਦੇ ਉੱਪਰ ਜਾ ਕੇ ਚਿਰਾਗ ਬਾਲਿਆ ਜਾਂਦਾ ਹੈ। ਹੁਣ ਹੁਣ ਚਿਰਾਗ ਬਾਲਣ ਦਾ ਮਤਲਬ ਇਹ ਤਾਂ ਹੈ ਨਹੀਂ ਵੀ ਕੋਈ ਉੱਥੇ ਬੰਦਾ ਥੱਲੇ ਉਹਨੂੰ ਰੋਸ਼ਨੀ ਹੋ ਰਹੀ ਹੈ। ਦੀਵੇ ਦਾ ਇਹ ਮਤਲਬ ਨਹੀਂ ਵੀ ਉੱਥੇ ਕੋਈ ਬੈਠਾ ਹੋਇਆ। ਉਹਦਾ ਮਤਲਬ ਇਹ ਹੁੰਦਾ ਹੈ ਵੀ ਜਦੋਂ ਕਿਸੇ ਦੀ ਮੜੀ ਤੇ ਦੀਵਾ ਬਲੇਗਾ, ਕਬਰ ਤੇ ਚਿਰਾਗ ਬਲੇਗਾ, ਉਹ ਦੂਰ ਜਾਂਦਾ ਰਾਹਗੀਰ ਜਿਹੜਾ ਉਹ ਇਹ ਕਹੂਗਾ ਵੀ ਇਹ ਬੰਦੇ ਤੇ ਜਿੱਥੇ ਦੀਵਾ ਬਲਦਾ ਔਲਾਦ ਜਿਉਂਦੀ ਹੈ। ਤੇ ਆਹ ਜਿਹੜਾ ਮਾਰਚ ਅੱਜ ਨਿਕਲ ਰਿਹਾ ਹੈ, ਇਹ ਤੁਹਾਡੇ ਚੈਨਲ ਤੇ ਦੁਨੀਆ ਨੇ ਵੇਖਣਾ, ਦੁਨੀਆ ਨੇ ਲੰਘਣਾ, ਔਰ ਜਿਹੜਾ ਵੀ ਇਹ ਮਾਰਚ ਨੂੰ ਵੇਖੂਗਾ ਉਹ ਇਹ ਗੱਲ ਜ਼ਰੂਰ ਕਹੂਗਾ ਵੀ ਆਹ ਜਿਹੜੇ ਯੋਧੇ ਸੂਰਮੇ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਨੇ, ਇਹ ਸੂਰਬੀਰਾਂ ਦੀ, ਯੋਧਿਆਂ ਦੀ, ਸ਼ਹੀਦਾਂ ਦੀ ਜਿਹੜੀ ਔਲਾਦ ਹੈ ਉਹ ਅੱਜ ਵੀ ਜਿਉਂਦੀ ਹੈ। ਆਹ ਦੀਵਾ ਬਲਦਾ ਪਿਆ। ਸੋ ਇਸ ਕਰਕੇ ਆਪਾਂ ਇਹ ਨਹੀਂ ਵੀ ਇਹਦਾ ਕੋਈ ਫਲ ਨਹੀਂ, ਮਹਾਤਮ ਨਹੀਂ, ਉਹੀ ਕੱਢਣ ਲੱਗੇ। ਇਹ ਸਬੂਤ ਹੈ ਵੀ ਔਲਾਦ ਜਿਉਂਦੀ ਹੈ ਕਲਗੀਧਰ ਪਾਤਸ਼ਾਹ ਦੀ, ਯੋਧਿਆਂ ਸੂਰਬੀਰਾਂ।
ਇਹ ਮਤਲਬ ਮਾਰਚ ਕਿਹਦੇ ਲਈ ਕੱਢਿਆ ਜਾ ਰਿਹਾ ਮੇਨ, ਦੀਪ ਸਿੱਧੂ ਦੀ ਯਾਦ ਦੇ ਵਿੱਚ ਜਾਂ ਕੌਮੀ ਇਨਸਾਫ ਮੋਰਚੇ ਲਈ?
ਨਹੀਂ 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 ਨਹੀਂ, ਤੁਹਾਡੇ ਸਾਹਮਣੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਦੇਖੋ, ਬਾਈ ਦੀਪ ਸਿੱਧੂ ਤਾਂ ਸਦਾ ਹੀ ਅਮਰ ਹੋ ਚੁੱਕਿਆ, ਉਹ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੋਦ ਵਿੱਚ ਜਾ ਕੇ ਸਜ਼ਾ ਉਡੀਕਦੇ ਪਏ ਆ, ਉਹ ਕਿਹੜੇ ਰੂਪ ਚ ਦੁਬਾਰਾ ਆਵੇ। ਇਹ ਤਾਂ ਬੰਦੀ ਸਿੰਘ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ ਦਾ ਹੁਕਮ ਹੈ, ਜਥੇਦਾਰ ਸਾਹਿਬ ਦਾ। ਸੋ ਜੋ ਜੋ ਉਹਨਾਂ ਦਾ ਹੁਕਮ ਹੈ ਤਿਉਂ ਤਿਉਂ ਉਹਨਾਂ ਦੀ ਜਿਹੜੀ ਟੀਮ ਹੈ, ਬਾਪੂ ਗੁਰਚਰਨ ਸਿੰਘ ਹਰੀ ਨੇ, ਉਹ ਹੁਕਮ ਨੂੰ ਪੂਰਾ ਕਰਦੇ ਨੇ। ਤੇ ਇਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਾਲ ਸਵਾ ਸਾਲ ਤੋਂ ਉੱਪਰ ਹੋ ਚੱਲਿਆ। ਬਾਕੀ ਮੈਂ ਫੇਰ ਬੇਨਤੀ, ਸਾਡਾ ਸਾਡਾ ਕੰਮ ਹੈ ਸੰਘਰਸ਼ ਕਰਨਾ। ਸਰਕਾਰਾਂ ਕੀ ਸੋਚਦੀਆਂ ਨੇ, ਕੀ ਨਹੀਂ ਸੋਚਦੀਆਂ, ਉਹ ਸਰਕਾਰਾਂ ਦਾ ਸੀਮਤ ਹੈ, ਪਰ ਅਸੀਂ ਸੋਚਣਾ ਨਾ ਛੱਡੀਏ।
ਜੇ ਵੇਖੀਏ ਵੀ ਸਰਕਾਰ ਸਾਨੂੰ ਕੋਈ ਸਾਡੇ ਸਾਡੀ ਗੱਲਾਂ ਨਹੀਂ ਸੁਣ ਰਹੀ, ਸਾਨੂੰ ਸਪੋਰਟ ਨਹੀਂ ਕਰ ਰਹੀ, ਇਹ ਸੋਚ ਕੇ ਆਪਾਂ ਘਰ ਬਹਿ ਜਾਈਏ।
ਹੂੰ
ਜੇ ਆਪਾਂ ਘਰ ਬਹਿ ਗਏ, ਫੇਰ ਵੱਡੀ ਬੇਇਨਸਾਫੀ ਇਹਨਾਂ ਸ਼ਹੀਦਾਂ ਦੇ ਨਾਲ, ਇਹਨਾਂ ਜੇਲ੍ਹ 'ਚ ਰਹਿਣ ਵਾਲੇ ਯੋਧੇ ਨਾਲ ਅਸੀਂ ਕਰਾਂਗੇ। ਸਰਕਾਰ ਤਾਂ ਕਰ ਹੀ ਰਹੀ ਆ, ਪਰ ਜੇ ਆਪਾਂ ਭੁੱਲ ਗਏ, ਉਹ ਬੇਇਨਸਾਫੀ ਇਹਨਾਂ ਵਾਸਤੇ ਵੱਡੀ ਆ। ਸੋ ਉਹ ਬੇਇਨਸਾਫੀ ਨਾ ਕਰੀਏ ਤਾਂ ਇਹ ਵੱਡੇ ਇਕੱਠ, ਵੱਡੇ ਮਾਰਚ।
ਹੁਣ ਜਿਹੜਾ ਆਪਣਾ ਮੋਰਚੇ ਦਾ ਅਗਲਾ ਸੰਘਰਸ਼ ਕੀ ਹੋਊਗਾ, ਕੀ ਪਲੈਨਿੰਗਾਂ ਨੇ ਵੀ ਉਹ ਸੰਘਰਸ਼ ਤੇਜ਼ ਕੀਤਾ ਜਾਊਗਾ?
ਜਿਹੜੀਆਂ ਦੇਖੋ, ਮੈਂ ਉਸ ਕਮੇਟੀ ਦਾ ਮੈਂਬਰ ਨਹੀਂ ਆ। ਇਹਦੀ ਕਮੇਟੀ ਜਿਹੜੀ ਮੈਂਬਰ ਭਾਈ ਗੁਰਦਿੱਤ ਸਿੰਘ ਜੀ ਖੜੇ ਨੇ, ਇਹ ਨਾਲ ਟੀਮ ਦੇ ਨੇ, ਬਾਪੂ ਗੁਰਚਰਨ ਸਿੰਘ ਜੀ ਨੇ। ਉਹ ਤੁਹਾਨੂੰ ਮੋਰਚੇ ਦੀ, ਸਾਡਾ ਤਾਂ ਜਦੋਂ ਹੁਕਮ ਹੁੰਦਾ ਅਸੀਂ ਆ ਜਾਂਦੇ ਹਾਂ ਨਾਲ ਗੱਡੀਆਂ ਲੈ ਕੇ, ਸੇਵਾ ਜਿੰਨੀ ਸਾਡੇ ਕੋਲ ਹੁੰਦੀ, ਜਿੰਨੀ ਕੋ ਔਕਾਤ ਹੈ, ਅਸੀਂ ਨਾਲ ਆ ਜਾਂਦੇ ਆ। ਤੇ ਇਹ ਬਾਪੂ ਜੀ, ਬਾਪੂ ਗੁਰਚਰਨ ਸਿੰਘ ਜੀ ਤੇ ਨਾਲ ਉਹਨਾਂ ਦੇ ਜਿਹੜੀ ਟੀਮ ਦੇ ਮੈਂਬਰ ਨੇ, ਕਿਉਂਕਿ ਇਹ ਮੇਨ ਮੋਰਚਾ ਬਾਪੂ ਗੁਰਚਰਨ ਸਿੰਘ ਜੀ ਦੀ, ਉਹ ਕੌਮ ਦੀ ਅਗਵਾਈ ਚ ਆ, ਪਰ ਬਾਪੂ ਗੁਰਚਰਨ ਸਿੰਘ ਜੀ ਦੀ ਬੇਨਤੀ ਜਿਹੜੀ ਸਭ ਤੋਂ ਜ਼ਿਆਦਾ ਇਸ ਮੋਰਚੇ ਦੇ ਵਿੱਚ।
ਹੂੰ ਇੱਕ ਆਪਣੇ ਦੇ ਵਿੱਚ ਵੀ ਇੱਕ ਨਿਹੰਗ ਸਿੰਘ ਹੁਣ ਪਿ- ਪਿੱਛੇ ਜੋ ਉਹਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਬਾਬਾ ਹਰਜੀਤ ਸਿੰਘ ਜੀ ਗਰੇਵਾਲ ਅਯੋਧਿਆ ਵਿੱਚ ਲੰਗਰ ਲਾ ਰਹੇ ਨੇ ਉਹ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਤੁਹਾਨੂੰ ਟਾਈਮ ਆਉਣ ਤੋਂ ਪਤਾ ਲੱਗ ਹੀ ਜਾਣਾ ਹੈ, ਉਹ ਸਾਨੂੰ ਪਤਾ ਲੱਗ ਜਾਣਾ।
ਹੂੰ
ਲਾਵੇ ਲੰਗਰ ਜਿੱਥੇ ਮਰਜ਼ੀ ਲਾਵੇ, ਪਰ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ। ਹੁਣ ਕੁਝ ਗੱਲਾਂ ਜਿਹੜੀਆਂ ਨੇ ਉਹ ਵੀਡੀਓ 'ਚ ਦੱਸ ਨਹੀਂ ਸਕਦੇ, ਇੰਟਰਵਿਊ 'ਚ ਨਹੀਂ।
ਨਾ ਫਿਰ ਵੀ ਇਹਦੇ ਬਾਰੇ ਕੀ ਬੋਲਣਾ ਚਾਹੁੰਦੇ ਮਤਲਬ ਤੁਹਾਡੇ?
ਉਹ ਮੇਰੇ ਇੱਥੋਂ ਇੰਨੇ ਅੰਦਾਜ਼ਾ ਲਾ ਲਓ ਵੀ ਟਾਈਮ ਦੱਸਾਂਗੇ, ਇੱਥੋਂ ਅੰਦਾਜ਼ਾ ਲਾ ਲੈਂਦਾ ਬੰਦਾ।
ਹਾਂ
ਸਿਆਣੇ ਹੋ ਤੁਸੀਂ, ਹੁਣ ਸਾਡੇ ਮੂੰਹ ਤੋਂ ਕਦੇ ਕਵਾਉਣਾ। ਹਾਂਜੀ।
ਹਾਂ।